ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਤੁਹਾਨੂੰ ਪਤਾ ਕਿ ਦੀਵਾਲੀ ਆ ਰਹੀ ਆ ਤੇ ਖਾਣ ਪੀਣ ਦੇ ਤਿਉਹਾਰ ਆ ਇਹ, ਤੇ ਇਸੇ ਤਰ੍ਹਾਂ ਹੀ ਆਪਣੇ ਢਪਾਲੀ ਪਿੰਡ ਆਪਣੇ ਬਾਈ ਜੀ ਨੇ ਘਰ ਦੇ ਵਿੱਚ ਆਪਣੇ ਮਠਿਆਈ ਦਾ ਕੰਮ ਸ਼ੁਰੂ ਕੀਤਾਗਾ। ਆਰਡਰ ਤੇ ਵੀ ਤੁਸੀਂ ਬੁੱਕ ਕਰਾ ਕਰਦੇ ਤੇ ਉਹਨਾਂ ਕੋਲ ਤਿਆਰ ਵੀ ਮਿਲਦਾਗਾ। ਬਿਲਕੁਲ ਸੌ ਪਰਸੈਂਟ ਓਰੀਜਨਲ ਸ਼ੁੱਧ ਚੀਜ਼ ਹੋਊਗੀ। ਲੱਡੂ, ਗੁਲਾਬ ਜਾਮਣ, ਬਰਫੀ, ਰਸਗੁੱਲੇ, ਜੋ ਵੀ ਚੀਜ਼ ਤੁਸੀਂ ਲੈਣਾ ਚਾਹੁੰਦੇ ਹੋ ਉਹ ਲੈ ਸਕਦੇ ਹੋ। ਤੇ ਜ਼ਿਆਦਾ ਗੱਲਬਾਤ ਆਪਾਂ ਰੇਟ ਰੂਟ ਸਾਰਾ ਕੁਝ ਆਪਾਂ ਬਾਈ ਨਾਲ ਗੱਲ ਕਰਕੇ ਪਤਾ ਕਰਦੇ ਹਾਂ ਤੇ ਹੋਰ ਵੀ ਸਾਰੀ ਜਾਣਕਾਰੀ ਦਿੰਦੇ ਤੁਸੀਂ। ਤੇ ਆਜੋ ਫਿਰ ਆਪਾਂ ਗੱਲ ਕਰੀਏ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਵੀਰੇ ਆਪਣਾ?
ਕੁਲਦੀਪ ਸਿੰਘ ਹੈ ਜੀ ਮੇਰਾ ਨਾਮ।
ਕੁਲਦੀਪ ਸਿੰਘ। ਕਿਹੜਾ ਪਿੰਡ ਆ ਜੀ?
ਢਪਾਲੀ ਪਿੰਡ ਹੈ ਜੀ।
ਢਪਾਲੀ।
ਹਾਂਜੀ।
ਤੇ ਇਹ ਤੁਸੀਂ ਪਹਿਲਾਂ ਤੋਂ ਕੰਮ ਕਰਦੇ ਹੋ ਮਠਿਆਈ ਦਾ ਕਿ ਜਾਂ ਆਪਦਾ ਸ਼ੁਰੂ ਕੀਤਾ ਹੁਣ?
ਹਾਂ ਜੀ, ਪਿਛਲੇ ਸਾਲ ਵੀ ਲਾਇਆ ਸੀਗਾ ਅਸੀਂ।
ਅੱਛਾ, ਉਹ ਤੁਹਾਡਾ ਡੈਰੀ ਦਾ ਕੰਮ ਹੈ?
ਡੈਰੀ ਦਾ ਕੰਮ ਆਪਣਾ।
ਓਕੇ ਓਕੇ ਦੁੱਧ ਬਾਹਰ ਸਾਰਾ ਤੁਹਾਡਾ ਆਪਦਾ ਘਰ ਦਾ ਹੁੰਦਾ?
ਆਪਦਾ ਹੀ, ਆਪਦਾ ਹੀ, ਹਾਂ।
ਅੱਛਾ, ਕੀ ਕੁਛ ਤਿਆਰ ਕਰਦੇ ਹੋ ਜੀ ਤੁਸੀਂ ਹੁਣ?
ਅਸੀਂ ਹੁਣ ਦੀਵਾਲੀ ਦੇ ਤਿਉਹਾਰ ਦਾ ਕਰਕੇ ਵੀ ਜਿਵੇਂ ਲੱਡੂ, ਅਮ ਬਰਫੀ ਹੈਗੀ, ਅਮ ਬੇਸਣ ਵਾਲੀ ਬਰਫੀ, ਗੁਲਾਬ ਜਾਮਣਾ, ਮਿਲਕ ਕੇਕ, ਚਮਚਮ ਵਗੈਰਾ, ਸਾਰਾ ਕੁਝ ਜਿਹੜਾ ਖਾਣ ਵਾਲੀਆਂ ਚੀਜ਼ਾਂ ਆਪਣੇ ਵਧੀਆ ਤਿਆਰ ਕਰੀਆਂ।
ਹਾਂਜੀ, ਓਕੇ, ਠੀਕ ਹੈ ਜੀ। ਅੱਛਾ ਜੀ। ਸਾਰਾ ਕੁਝ ਤੁਸੀਂ ਘਰੇ ਘਰੇ ਤਿਆਰ ਕਰਦੇ ਹੋ?
ਤੇ ਘਰੇ ਤਿਆਰ ਕਰਿਆ।
ਦੁੱਧ ਤੁਹਾਡਾ ਆਪਦਾ ਘਰ ਦਾ ਹੁੰਦਾ ਜੀ?
ਦੁੱਧ ਆਪਦਾ ਘਰ ਦਾ।
ਓਕੇ ਜੀ।
ਦੁੱਧ ਆਪਦਾ, ਜਿਵੇਂ ਬੇਸਣ ਆ, ਬੇਸਣ ਵੀ ਅਸੀਂ ਦਾਲ ਮੁੱਲ ਲੈ ਕੇ ਆਪੇ ਆਈ ਆ।
ਠੀਕ ਹੈ ਜੀ।
ਘਿਓ ਵੀ ਆ ਜਿਹੜਾ ਅਸੀਂ ਉਹ ਵਧੀਆ ਕੰਪਨੀ ਦਾ ਲਾਇਆ, ਕਿੰਗ ਦਾ।
ਅੱਛਾ ਜੀ।
ਰਿਫਾਈਂਡ ਆ ਜਿਹੜਾ।
ਤੇ ਜਿਵੇਂ ਅੱਜ ਕੱਲ੍ਹ ਬਾਜ਼ਾਰਾਂ ਦੇ ਵਿੱਚ ਚੱਲੀ ਜਾਂਦਾ ਜੀ ਵੀ ਬਹੁਤ ਹੀ ਸਸਤੇ ਰੇਟਾਂ ਤੇ ਸਮਾਨ ਦੇਈ ਜਾਂਦੇ ਆ, ਤੇ ਆਪਣਾ ਕੀ ਤੁਹਾਡਾ ਫਰਕ ਹੋਊਗਾ ਜੀ ਉਹਦੇ ਨਾਲੋਂ?
ਨਹੀਂ, ਰੇਟ ਦਾ ਕੋਈ ਬਾਹਲਾ ਫਰਕ ਨਹੀਂ ਪੈਂਦਾ ਜੀ।
ਅੱਛਾ ਜੀ।
ਪਰ ਚੀਜ਼ ਦਾ ਦਿਨ ਰਾਤ ਦਾ ਪਤਾ ਕੁਆਲਿਟੀ ਦਾ।
ਸੌ ਪਰਸੈਂਟ ਸ਼ੁੱਧ ਹੋਊ ਜੀ ਚੀਜ਼ ਆਪਣੀ?
ਜਮਾ ਸੌ ਪਰਸੈਂਟ ਸ਼ੁੱਧ ਹੋਊ ਆਪਣਾ, ਕੋਈ ਵੀ ਨਕਲੀ ਬੰਦਾ ਸਾਬਤ ਕਰ ਦੇਵੇ, ਆਪਾਂ ਦੇਣਦਾਰ ਹੋਵਾਂਗੇ।
ਅੱਛਾ ਜੀ।
ਹਾਂਜੀ।
ਇਨਾਮ ਦੇਵਾਂਗੇ ਜੇ ਕੋਈ ਨਕਲੀ ਸਾਬਤ ਕਰਦੇ।
ਇਨਾਮ ਦੇਵਾਂਗੇ ਆਪਾਂ, ਹਾਂਜੀ।
ਕਿਆ ਬਾਤ ਹੈ, ਬਾਈ ਨੇ ਬਹੁਤ ਵੱਡੀ ਗੱਲ ਕਹਿਤੀ ਜੀ। ਇਹ ਕਹਿੰਦੇ ਜੇ ਕੋਈ ਕੋਈ ਡੁਪਲੀਕੇਟ ਸਾਬਤ ਕਰਦੇ ਸਾਡੇ ਸਮਾਨ ਨੂੰ, ਖਾਣ ਪੀਣ ਵਾਲੇ ਨੂੰ, ਤਾਂ ਇਹ ਇਨਾਮ ਦੇਣਗੇ ਉਸ ਬੰਦੇ ਨੂੰ।
ਸਾਰਾ ਕੁਛ ਘਰੇ ਤਿਆਰ ਕਰਿਆ ਆਪਾਂ ਆਪ। ਜਾਂ ਪਾਊਡਰ ਪਾਇਆ ਹੋ ਜਾਂ ਕੋਈ ਕੈਮੀਕਲ
ਹਾਂ, ਜਾਂ ਕੋਈ ਸੁੱਕੇ ਦੁੱਧ ਦਾ ਹੋਵੇ ਜਾਂ ਕੁਝ ਹੋਰ, ਘਰ ਦੇ ਦੁੱਧ ਦਾ ਸ਼ੁੱਧ ਘਿਓ ਤੇ ਤੇਲ ਵਗੈਰਾ ਸਾਰਾ ਕੁਝ ਸ਼ੁੱਧ ਵਰਤਦੇ ਆ ਇਹ ਆਪਦੇ ਘਰ ਦਾ।
ਹਾਂ। ਹਾਂ, ਸ਼ੁੱਧ ਸਾਰਾ ਸਮਾਨ।
ਤੁਹਾਨੂੰ ਦਿਖਾ ਵੀ ਦੇਣਾ ਕਿੱਥੇ ਇਹ ਤਿਆਰ ਕਰ ਰਿਹਾ ਸਾਰਾ ਕੁਝ। ਆਜੋ, ਆਹ ਦੇਖ ਸਕਦੇ ਹੋ ਪਨੀਰ ਤਿਆਰ ਕੀਤਾ ਜਾ ਰਿਹਾ ਹੈਗਾ ਤੇ ਬਾਈ ਜੀ ਘਰੇ ਹੀ ਸਾਰਾ ਕੁਝ ਇਹ ਤਿਆਰ ਕਰਦੇ ਨੇ। ਢਪਾਲੀ ਪਿੰਡ ਆ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫੂਲ ਦੇ ਨਾਲ। ਤਾਂ ਇਹ ਸਾਰਾ ਘਰੇ ਇਹਨਾਂ ਦੀ ਡੈਰੀ ਲੱਗੀ ਹੋਈ ਆ ਤੇ ਉੱਥੇ ਹੁਣ ਇਹ ਮਠਿਆਈ ਦਾ ਕੰਮ ਕਰਦੇ ਜੀ। ਖੋਆ ਵੀ ਇਹ ਨਾਲ ਦੀ ਨਾਲ ਆਪਦੇ ਹੀ ਕੱਢਦੇ ਆ ਜੀ, ਇਹ ਕਿਤੋਂ ਮੁੱਲ ਨਹੀਂ ਲੈਂਦੇ ਜੀ ਕੋਈ, ਜਾਂ ਦੁੱਧ ਜਾਂ ਖੋਆ ਕੁਛ ਵੀ, ਸਾਰਾ ਕੁਛ ਆਪਦਾ ਘਰੇ ਹੀ ਤਿਆਰ ਕਰਦੇ ਜੀ। ਆਹ ਦੇਖ ਸਕਦੇ ਹੋ ਤੁਸੀਂ, ਤੁਹਾਡੇ ਸਾਹਮਣੇ ਪਨੀਰ ਤਿਆਰ ਕੀਤਾ ਜਾ ਰਿਹਾ ਹੈਗਾ ਇਹ, ਤੇ ਉਸੇ ਪਨੀਰ।